ਘਰ ਵਾਲੀ ਕੈਨੇਡਾ ਜਾ ਕੇ ਰੰਗ ਵਟਾ ਜਾਂਦੀ ਆ ਤੇ ਮੁੰਡੇ ਨੂੰ ਕਹਿੰਦੀ ਆ ਕਿ ਮੈਂ ਤੈਨੂੰ ਪਸੰਦ ਨਹੀਂ ਕਰਦੀ, ਤੂੰ ਪੰਜਾਬ ਦੇ ਵਿੱਚ ਧੱਕੇ ਖਾ, ਹੁਣ ਮੈਂ ਤੇਰੇ ਤੋਂ ਕੀ ਲੈਣਾ। ਜਦੋਂ ਮੁੰਡੇ ਨੂੰ ਪਤਾ ਲੱਗਿਆ ਕਿ ਹੁਣ ਸਾਰੀ ਗੇਮ ਹੱਥੋਂ ਨਿਕਲ ਚੱਲੀ ਆ, ਮੈਂ ਤਾਂ ਹੁਣ ਮਰ ਹੀ ਗਿਆ। ਫਿਰ ਮੁੰਡੇ ਨੇ ਸੋਚਿਆ, ਮੈਂ ਤਾਂ ਹੁਣ ਮਰਨਾ ਹੀ ਮਰਨਾ, ਕਿਉਂ ਨਾ ਦੋ ਚਾਰਾਂ ਨੂੰ ਨਾਲ ਲੈ ਕੇ ਮਰਾਂ। ਉਸ ਤੋਂ ਬਾਅਦ ਮੁੰਡੇ ਨੇ ਜੋ ਕੀਤਾ, ਉਹ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ ਤੇ ਬੜੇ ਬੰਦਿਆਂ ਦੀਆਂ ਅੱਖਾਂ ਵੀ ਖੁੱਲ੍ਹ ਜਾਣਗੀਆਂ ਜਿਨ੍ਹਾਂ ਨਾਲ ਆਈਲੈਟਸ ਵਾਲੀਆਂ ਧੋਖੇ ਕਰ ਗਈਆਂ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਮੁੰਡਿਆਂ ਨਾਲ ਆਈਲੈਟਸ ਵਾਲੀਆਂ ਕੁੜੀਆਂ ਨੇ ਧੋਖਾ ਕੀਤਾ। ਕੈਨੇਡਾ ਜਾ ਕੇ ਜਾਂ ਆਸਟ੍ਰੇਲੀਆ ਜਾ ਕੇ ਜਾਂ ਕਿਸੇ ਹੋਰ ਕੰਟਰੀ ਦੇ ਵਿੱਚ ਜਾ ਕੇ ਬਹੁਤ ਸਾਰੀਆਂ ਕੁੜੀਆਂ ਬਦਲ ਗਈਆਂ, ਬੜੀਆਂ ਮੁੱਕਰ ਗਈਆਂ। ਕਈ ਮੁੰਡੇ ਦੁਖੀ ਹੋ ਕੇ ਘਰ ਵਾਲੀਆਂ ਤੋਂ ਆਤਮ ਹੱਤਿਆ ਵੀ ਕਰ ਗਏ, ਕਈ ਵਿਚਾਰੇ ਸ਼ਰਮ ਦੇ ਮਾਰੇ ਚੁੱਪ ਕਰ ਗਏ ਤੇ ਕਈ ਵਿਚਾਰੇ ਨਸ਼ੇ ਪੱਤੇ 'ਚ ਵੜ ਗਏ। ਹੁਣ ਇਹੋ ਜਿਹਾ ਇੱਕ ਮੁੰਡਾ ਸੀਗਾ, ਇਹਦੀ ਕਹਾਣੀ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਵਾਕਿਆ ਹੀ ਬੰਦੇ ਨੇ ਪੂਛਾਂ ਚੁਕਾਤੀਆਂ ਕੁੜੀ ਵਾਲਿਆਂ ਦੀਆਂ। ਆਜੋ ਕਰਦੇ ਹਾਂ ਕਹਾਣੀ ਦੀ ਸ਼ੁਰੂਆਤ। ਜਿਹੜੇ ਬਾਈ ਦੀ ਮੈਂ ਤੁਹਾਨੂੰ ਕਹਾਣੀ ਸੁਣਾਉਣ ਲੱਗਿਆ, ਇਹ ਬਾਈ ਛੋਟਾ ਹੁੰਦਾ ਹੀ ਬਹੁਤ ਜ਼ਿਆਦਾ ਲੜਾਕਾ ਸੀਗਾ। ਬਾਈ ਕਹਿੰਦਾ, ਪਲੱਸ 2 ਤੱਕ ਮੈਂ ਸਕੂਲ 'ਚ ਪੜ੍ਹਿਆ, ਉਸ ਤੋਂ ਬਾਅਦ ਮੈਂ ਕਾਲਜ ਗਿਆ, ਕਾਲਜ ਜਾ ਕੇ ਮੈਂ ਕਾਲਜ ਦਾ ਪ੍ਰਧਾਨ ਵੀ ਬਣਿਆ। ਜਦੋਂ ਮੈਂ ਕਾਲਜ ਦੀ ਪ੍ਰਧਾਨਗੀ ਲਈ, ਉਸ ਤੋਂ ਬਾਅਦ ਕਾਫੀ ਲੜਾਈਆਂ ਝਗੜੇ ਹੁੰਦੇ ਰਹੇ, ਗਰੁੱਪ ਵੀ ਬਣੇ, ਆਪ ਦੇ ਵੀ ਸੱਟਾਂ ਵੱਜੀਆਂ, ਬਥੇਰਿਆਂ ਦੇ ਸੱਟਾਂ ਮਾਰੀਆਂ ਵੀ। ਚਲੋ ਜੀ, ਕਾਲਜ ਲਾਈਫ ਦੇ ਵਿੱਚ ਹੀ ਕਹਿੰਦਾ ਲੜਾਈ ਝਗੜੇ ਦੌਰਾਨ ਮੈਨੂੰ 4-5 ਸਾਲ ਦੀ ਜੇਲ੍ਹ ਹੋ ਗਈ ਤੇ 4-5 ਸਾਲ ਦੀ ਜੇਲ੍ਹ ਕੱਟ ਕੇ ਜਦੋਂ ਮੈਂ ਬਾਹਰ ਆਉਣਾ, ਤਾਂ ਤੁਹਾਨੂੰ ਪਤਾ ਕਿ ਜਦੋਂ ਬੰਦਾ ਜੇਲ੍ਹ ਕੱਟ ਕੇ ਬਾਹਰਲੀ ਦੁਨੀਆ 'ਚ ਆਉਂਦਾ ਹਨਾ, ਤਾਂ ਬੰਦੇ ਨੂੰ ਇੱਕ ਵਾਰੀ ਦੁਨੀਆ ਬੜੀ ਸੋਹਣੀ ਸੋਹਣੀ ਲੱਗਦੀ ਆ। ਬਾਈ ਕਹਿੰਦਾ, ਉਸੇ ਤਰ੍ਹਾਂ ਜਦੋਂ ਮੈਂ ਜੇਲ੍ਹ 'ਚੋਂ ਬਾਹਰ ਆਇਆ ਤਾਂ ਮੈਨੂੰ ਦੁਨੀਆ ਬੜੀ ਸੋਹਣੀ ਸੋਹਣੀ ਲੱਗੀ। ਤੇ ਕਹਿੰਦਾ, ਹਜੇ ਮੈਨੂੰ ਜੇਲ੍ਹ 'ਚੋਂ ਆਏ ਨੂੰ ਮਹੀਨਾ ਕੁ ਹੋਇਆ ਸੀ ਤੇ ਮੇਰੇ ਕਿਸੇ ਯਾਰ ਮਿੱਤਰ ਦਾ ਵਿਆਹ ਸੀਗਾ ਤੇ ਅਸੀਂ ਉਹਦੀ ਬਰਾਤ ਤੇ ਗਏ ਤੇ ਅੱਗੋਂ ਕੁੜੀ ਵਾਲਿਆਂ ਦੇ ਰਿਸ਼ਤੇਦਾਰੀ ਵਿੱਚੋਂ ਕੋਈ ਕੁੜੀ ਸੀ ਤੇ ਵਿਆਹ 'ਚ ਉਹਦੇ ਨਾਲ ਮੇਰੀ ਗੱਲਬਾਤ ਹੋ ਗਈ। ਚਲੋ ਜੀ, ਨੰਬਰ ਨੰਬਰ ਐਕਸਚੇਂਜ ਹੋ ਗਏ, ਇੱਕ ਦੂਜੇ ਨਾਲ ਗੱਲਬਾਤ ਕਰਨ ਲੱਗ ਗਏ। ਕਹਿੰਦਾ ਚਲੋ ਜੀ, ਕੁੜੀ ਨਾਲ ਜਦੋਂ ਮੈਂ ਗੱਲਬਾਤ ਕਰਨ ਲੱਗ ਗਿਆ, ਕਹਿੰਦਾ ਮੈਂ ਕੁੜੀ ਤੋਂ ਇੱਕ ਵੀ ਗੱਲ ਨਹੀਂ ਲੁਕਾਈ, 1% ਵੀ ਉਹਨੂੰ ਝੂਠ ਨਹੀਂ ਮਾਰਿਆ। ਮੈਂ ਉਹਨੂੰ ਦੱਸਤਾ ਵੀ ਮੇਰੇ ਕੋਲੇ 2.5-3 ਕਿੱਲੇ ਜ਼ਮੀਨ ਦੇ ਆ, ਠੀਕ ਆ, ਇੰਨਾ ਮੈਂ ਪੜ੍ਹਿਆ, ਪੈਗ ਮੈਂ ਕਦੇ ਕਦੇ ਲਾ ਲੈਂਦਾ, ਹੋਰ ਮੈਂ ਨਸ਼ਾ ਪੱਤਾ ਕੋਈ ਲਾਉਂਦਾ ਨਹੀਂ। ਕਹਿੰਦਾ ਕਾਲਜ ਦੇ ਵਿੱਚ ਪ੍ਰਧਾਨਗੀ ਦੌਰਾਨ ਬਈ ਲੜਾਈ ਝਗੜਾ ਵੀ ਹੋਇਆ ਤੇ 4-5 ਸਾਲ ਦੀ ਮੈਂ ਜੇਲ੍ਹ ਵੀ ਕੱਟ ਕੇ ਆਇਆ। ਕੁੜੀ ਕਹਿੰਦੀ, ਮੈਨੂੰ ਤਾਂ ਸਾਰਾ ਕੁਝ ਮਨਜ਼ੂਰ ਆ, ਵੀ ਮੈਂ ਤਾਂ ਤੇਰੇ ਬਿਨਾਂ ਬਚਦੀ ਨਹੀਂ, ਤੂੰ ਮੈਨੂੰ ਸੋਹਣਾ ਬਹੁਤ ਲੱਗਦਾ, ਮੈਂ ਤੈਨੂੰ ਪਸੰਦ ਬਹੁਤ ਕਰਦੀ ਆ। ਕਹਿੰਦਾ ਚਲੋ ਜੀ, 1.5, 1.75 ਸਾਲ ਉਹ ਕੁੜੀ ਮੇਰੇ ਨਾਲ ਕਹਿੰਦਾ ਫੋਨ ਤੇ ਗੱਲਾਂ ਬਾਤਾਂ ਕਰਦੀ ਰਹੀ ਤੇ ਕਦੇ-ਕਦੇ ਅਸੀਂ ਮੁਲਾਕਾਤ ਵੀ ਕਰਦੇ ਸੀ, ਮਿਲਦੇ ਜੁਲਦੇ ਵੀ ਸੀਗੇ। ਕਹਿੰਦਾ ਪਰ ਮੈਂ ਵਿਆਹ ਤੋਂ ਪਹਿਲਾਂ ਉਸ ਕੁੜੀ ਦੇ ਨਾਲ ਕਦੇ ਵੀ ਫਿਜ਼ੀਕਲੀ ਰਿਲੇਸ਼ਨ ਨਹੀਂ ਸੀ ਬਣਾਏ। ਕੁੜੀ ਮੈਨੂੰ ਕਹਿੰਦੀ ਵੀ ਮੇਰਾ ਇੱਕ ਸੁਪਨਾ ਵੀ ਮੈਂ ਕੈਨੇਡਾ ਜਾਣਾ। ਮੁੰਡਾ ਆਂਹਦਾ ਕੋਈ ਚੱਕਰ ਨਹੀਂ। ਬਾਈ ਕਹਿੰਦਾ ਮੈਨੂੰ ਵੀ ਐਂ ਸੀ ਵੀ ਚੱਲ ਠੀਕ ਆ ਯਾਰ, ਇਹ ਵਿਆਹ ਕਰਾਈ ਕੈਨੇਡਾ ਚਲੀ ਜਾਊਗੀ, ਮੈਂ ਵੀ ਕੈਨੇਡਾ ਚਲਾ ਜਾਊਂਗਾ, ਵੀ ਇੱਥੇ ਲੜਾਈ ਝਗੜਿਆਂ ਦੌਰਾਨ ਵੀ ਕਈ ਦੁਸ਼ਮਣੀਆਂ ਨੇ ਬੰਦਿਆਂ ਦੇ ਨਾਲ ਹਨਾ, ਵੀ ਚੱਲ ਇੱਥੋਂ ਨਿਕਲ ਜਾਂਗੇ, ਇਹੋ ਜਿਹੀ ਦਲਦਲ ਚੋਂ ਨਿਕਲ ਜਾਂਗੇ। ਚਲੋ ਜੀ, ਕਹਿੰਦਾ ਮੇਰਾ ਵਿਆਹ ਹੋ ਗਿਆ। ਵਿਆਹ ਤੋਂ ਬਾਅਦ ਕਹਿੰਦਾ ਮੈਂ ਘਰ ਵਾਲੀ ਨੂੰ ਆਈਲੈਟਸ ਕਰਾਤੀ।
ਤੇ ਜਦੋਂ ਆਈਲੈਟਸ ਹੋ ਜਾਂਦੀ ਆ, ਉਸ ਤੋਂ ਬਾਅਦ ਚਲੋ ਜੀ ਫਾਈਲ ਲਾਉਂਦੇ ਆ, ਵੀਜ਼ਾ ਆ ਜਾਂਦਾ ਤੇ ਘਰ ਵਾਲੀ ਕੈਨੇਡਾ ਚਲੀ ਜਾਂਦੀ ਆ। ਕਹਿੰਦਾ ਹੁਣ ਮੈਂ ਬਹੁਤ ਖੁਸ਼ ਸੀਗਾ ਤੇ ਕਹਿੰਦਾ ਬਈ ਮੈਂ ਇੰਨਾ ਕੁ ਸੁਧਰ ਗਿਆ ਸੀ ਨਾ ਵੀ ਗੱਲਾਂ ਹੀ ਛੱਡ ਦੇ। ਕਹਿੰਦਾ ਜਿਹੜੇ ਮੈਂ ਮਾੜੇ ਮੋਟੇ ਪੈਗ ਸ਼ੈਗ ਲਾਉਂਦਾ ਸੀ, ਮੈਂ ਉਹ ਵੀ ਛੱਡ ਗਿਆ, ਮੈਂ ਮਹਿਫਲਾਂ 'ਚ ਬਹਿਣਾ ਵੀ ਛੱਡ ਗਿਆ। ਤੁਹਾਨੂੰ ਪਤਾ ਕਿ ਜਦੋਂ ਬੰਦੇ ਨੂੰ ਪਿਆਰ ਹੋ ਜਾਂਦਾ ਤਾਂ ਵੈਲੀ ਬੰਦੇ ਵੀ ਸਾਧ ਬਣ ਜਾਂਦੇ ਆ। ਕਹਿੰਦਾ ਚਲੋ ਜੀ ਉਹ ਕੈਨੇਡਾ ਚਲੀ ਜਾਂਦੀ ਆ, ਫੋਨ ਤੇ ਮੇਰੇ ਨਾਲ ਗੱਲਾਂ ਬਾਤਾਂ, ਵੀਡੀਓ ਕਾਲਾਂ, ਸਾਰਾ ਕੁਝ A to Z ਵਧੀਆ ਹੁੰਦਾ ਰਹਿੰਦਾ। ਕਹਿੰਦਾ ਇੱਥੋਂ ਤੱਕ ਕਿ ਜੇ ਬਾਥਰੂਮ ਦੇ ਵਿੱਚ ਨਹਾਉਣ ਵੀ ਜਾਂਦੀ ਸੀ ਤਾਂ ਵੀ ਮੈਨੂੰ ਦੱਸ ਕੇ ਜਾਂਦੀ ਸੀ ਮੈਂ ਬਾਥਰੂਮ 'ਚ ਨਹਾਉਣ ਚੱਲੀ ਆ। ਜੇ ਨਹਾ ਕੇ ਆ ਜਾਂਦੀ ਸੀ ਤਾਂ ਵੀ ਦੱਸਦੀ ਸੀ ਮੈਂ ਨਹਾ ਕੇ ਆ ਗਈ ਆ। ਕਹਿੰਦਾ ਮੁੱਕਦੀ ਗੱਲ ਕਿ ਜਿੱਥੇ ਵੀ ਜਾਂਦੀ ਸੀ ਮੈਨੂੰ ਉਸ ਕੱਲੀ ਕੱਲੀ ਗੱਲ ਦਾ ਪ੍ਰੂਫ ਭੇਜਦੀ ਸੀ ਜਾਂ ਫੋਟੋਆਂ ਭੇਜਦੀ ਸੀ, ਮੈਂ ਇੱਥੇ ਖੜੀ ਆਂ, ਆਹ ਕਰਦੀ ਆਂ, ਇਹ ਕਰਦੀ ਆਂ, ਉਹ ਕਰਦੀ ਆਂ। ਕਹਿੰਦਾ 8-9 ਮਹੀਨਿਆਂ ਤੋਂ ਬਾਅਦ ਹੌਲੀ ਹੌਲੀ ਉਹਨੇ ਰੰਗ ਵਟਾਉਣੇ ਸ਼ੁਰੂ ਕਰਤੇ, ਰਾਤ ਨੂੰ ਵੀਡੀਓ ਕਾਲ ਤੇ ਗੱਲ ਕਰਨੀ ਬੰਦ ਕਰਤੀ। ਕਹਿੰਦਾ ਹੁਣ ਬਈ ਮੈਂ ਵੀ ਕਾਲਜ 'ਚ ਪੜ੍ਹਿਆ ਸੀ, ਪ੍ਰਧਾਨਗੀਆਂ ਕੀਤੀਆਂ ਸੀ, ਦੁਨੀਆ ਦੇ ਰੰਗ ਮੈਂ ਵੀ ਸਾਰੇ ਵੇਖੇ ਸਨ। ਕਹਿੰਦਾ ਜਦੋਂ ਮਿੱਤਰਾ ਉਹਨੇ ਰਾਤ ਨੂੰ ਕਹਿੰਦਾ ਵੀਡੀਓ ਕਾਲ ਕਰਨੀ ਬੰਦ ਕਰਤੀ ਤੇ ਕਹਿੰਦਾ ਮੇਰੇ ਦਿਲ 'ਚ ਗੱਲ ਵੱਜੀ ਵੀ ਲੈ ਮਿੱਤਰਾ ਕਬੂਤਰੀ ਛਤਰੀ ਤੋਂ ਉੱਡ ਗਈ। ਕਹਿੰਦਾ ਮੇਰੇ ਦਿਲ 'ਚ ਗੱਲ ਆ ਗਈ ਵੀ ਇਹਨੇ ਕਿਤੇ ਕੁੰਡੀਆਂ ਫਸਾ ਲਈਆਂ ਆਪਦੀਆਂ। ਕਹਿੰਦਾ ਚਲੋ ਜੀ ਹੌਲੀ ਹੌਲੀ ਰਾਤ ਨੂੰ ਗੱਲਬਾਤ ਕਰਨੀ ਬੰਦ ਕੀਤੀ, ਫਿਰ ਦਿਨੇ ਵੀ ਗੱਲਬਾਤ ਕਰਨੀ ਘੱਟ ਕਰਤੀ। ਕਹਿਣ ਦਾ ਮਤਲਬ ਕਿ ਮਹੀਨੇ ਡੇਢ ਦੇ ਵਿੱਚ ਵਿੱਚ ਕਹਿੰਦਾ ਬਿਲਕੁਲ ਬਦਲ ਗਈ ਤੇ ਮੇਰੇ ਨਾਲ ਗੱਲਬਾਤ ਕਰਨੀ ਬੰਦ ਕਰਤੀ ਤੇ ਚੱਕ ਕੇ ਕਹਿੰਦਾ ਮੈਨੂੰ ਬਲੌਕ ਲਿਸਟ 'ਚ ਪਾਤਾ। ਕਹਿੰਦਾ ਚਲੋ ਜੀ ਮੈਂ ਆਪਦੇ ਸਹੁਰੇ ਨੂੰ ਫੋਨ ਕੀਤਾ ਵੀ ਡੈਡੀ ਇਸ ਤਰ੍ਹਾਂ ਕਰਕੇ ਵੀ ਮੇਰੇ ਨਾਲ ਗੱਲ ਨਹੀਂ ਕਰਦੀ ਹੈ ਨਾ, ਮਹੀਨਾ ਡੇਢ ਹੋ ਗਿਆ, ਮੈਂ ਤੁਹਾਨੂੰ ਦੱਸਿਆ ਨਹੀਂ ਵੀ ਇਸ ਤਰ੍ਹਾਂ ਬਹੁਤ ਚੇਂਜ ਹੋ ਗਈ, ਉਹਨੇ ਮੈਨੂੰ ਬਲੌਕ ਲਿਸਟ 'ਚ ਪਾਤਾ। ਕਹਿੰਦਾ ਅੱਗੋਂ ਮੇਰਾ ਸਹੁਰਾ ਕਹਿੰਦਾ ਤੂੰ ਕਿਹੜਾ ਚੱਜ ਦਾ ਹੈ ਨਾ, ਵੀ ਸਿਰੇ ਦਾ ਨਸ਼ੇੜੀ ਤੂੰ ਏ, ਛੱਤੀਆਂ ਨਾਲ ਤੇਰੇ ਲੜਾਈਆਂ ਝਗੜੇ, ਛੱਤੀਆਂ ਤੇਰੀ ਦੁਸ਼ਮਣੀ ਆ, ਉਹ ਤਾਂ ਡਰਦੀ ਤੈਨੂੰ ਬਲੌਕ ਕਰ ਗਈ ਹੋਣੀ ਆ, ਤੇਰਾ ਕੀ ਪਤਾ ਤੂੰ ਕਿਹੜੇ ਦਿਨ ਮਰ ਜਾਣਾ। ਕਹਿੰਦਾ ਮੈਂ ਕਿਹਾ ਯਾਰ ਕਮਾਲ ਦੀ ਗੱਲ ਆ ਵੀ ਪਹਿਲਾਂ ਜਿਹੜਾ ਮੈਨੂੰ ਪੁੱਤ ਪੁੱਤ ਕਰਦਾ ਸੀ ਤੇ ਹੁਣ ਮੈਨੂੰ ਕਹਿੰਦਾ ਤੂੰ ਤਾਂ ਵੈਲੀ ਆ, ਫਲਾਣਾ ਢਮਕਾਣਾ। ਕਹਿੰਦਾ ਚਲੋ ਜੀ ਮੈਂ ਸਹੁਰੇ ਦਾ ਫੋਨ ਕੱਟਿਆ ਤੇ ਮੈਂ ਸੱਸ ਨੂੰ ਫੋਨ ਲਾ ਲਿਆ। ਕਹਿੰਦਾ ਅੱਗੋਂ ਸੱਸ ਮੇਰੀ ਕਹਿੰਦਾ ਪੈਰਾਂ ਤੇ ਪਾਣੀ ਨਾ ਪੈਣ ਦੇਵੇ, ਕਹਿੰਦੀ ਮੈਨੂੰ ਕੀ ਪਤਾ, ਤੂੰ ਜਾਣੇ ਤੇ ਉਹ ਜਾਣੇ, ਤੂੰ ਲਵ ਮੈਰਿਜ ਕਰਾਈ ਆ, ਸਾਨੂੰ ਕੀ ਤੁਹਾਡੇ ਦੋਵਾਂ 'ਚ ਕੀ ਚੱਲਦਾ ਕੀ ਨਹੀਂ ਚੱਲਦਾ। ਕਹਿੰਦਾ ਚਲੋ ਜੀ ਸੱਸ ਵੀ ਪੱਲਾ ਝਾੜ ਗਈ। ਕਹਿੰਦਾ ਮੈਂ ਉਸ ਤੋਂ ਬਾਅਦ ਸੋਚਿਆ ਵੀ ਚੱਲ ਯਾਰ ਸਾਲੇ ਨੂੰ ਫੋਨ ਲਾਉਂਦੇ ਆ ਵੀ ਚੱਲ ਆਪਣੇ ਹਾਣ ਦਾ ਹਨਾ, ਵੀ ਮੁੰਡਾ ਖੁੰਡਾ ਚੱਲ ਗੱਲ ਸਮਝ ਲੂਗਾ। ਕਹਿੰਦਾ ਮੈਂ ਸਾਲੇ ਨਾਲ ਜਦੋਂ ਕੀਤੀ ਗੱਲ ਵੀ ਇਸ ਤਰ੍ਹਾਂ ਕਰਕੇ ਯਾਰ ਵੀ ਤੇਰੀ ਭੈਣ ਆ ਕੁਛ ਕਰਦੀ ਪਈ ਆ, ਵੀ ਮੈਨੂੰ ਲੱਗਦਾ ਉੱਥੇ ਉਹਦੀ ਕਿਸੇ ਨਾਲ ਗੱਲਬਾਤ ਹੋ ਗਈ ਆ, ਮੈਨੂੰ ਉਹਨੇ ਬਲੌਕ ਲਿਸਟ 'ਚ ਪਾਤਾ ਤੇ ਬਾਈ ਬਣ ਕੇ ਤੂੰ ਨਾਲ ਗੱਲ ਕਰ ਵੀ ਐਵੇਂ ਘਰ ਖਰਾਬ ਹੋ ਜਾਊਗਾ, ਮੈਂ ਇੰਨਾ ਪੈਸਾ ਲਾਇਆ ਉਹਦੇ ਤੇ। ਕਹਿੰਦਾ ਅੱਗੋਂ ਮੇਰਾ ਸਾਲਾ ਬੋਲਿਆ ਵੀ ਤੇਰੇ ਕਿਸੇ ਹੋਰ ਨਾਲ ਵਾਹ ਪਏ ਹੋਣਗੇ, ਠੀਕ ਆ ਨਾ, ਵੀ ਐਵੇਂ ਸਾਡੇ ਨਾਲ ਕਿਤੇ ਪੰਗਾ ਨਾ ਲੜੀਂ, ਵੀ ਤੈਨੂੰ ਦਿਨੇ ਤਾਰੇ ਦਿਖਾ ਦਾਂਗੇ। ਕਹਿੰਦਾ ਯਾਰ ਮੈਂ ਬੜਾ ਹੈਰਾਨ ਹੋਇਆ ਵੀ ਮੈਂ ਇੰਨੀ ਨਿਮਰਤਾ ਨਾਲ ਗੱਲ ਕਰੀ ਜਾਂਦਾ, ਇਹ ਅੱਗੋਂ ਵੱਢ ਖਾਣ ਨੂੰ ਪਈ ਜਾਂਦੇ ਆ। ਕਹਿੰਦਾ ਮੈਨੂੰ ਪਤਾ ਲੱਗ ਗਿਆ ਵੀ ਇਹ ਸਾਰੀ ਪਲੈਨਿੰਗ ਇਹਨਾਂ ਦੀ ਆਪਸ 'ਚ ਹੋਈ ਹੋਈ ਆ, ਵੀ ਨਹੀਂ ਤੇ ਇਹ ਮੇਰੀ ਗੱਲ ਸੁਣਦੇ ਵੀ ਹੋਇਆ ਕੀ ਆ, ਕਿਵੇਂ ਹੋਇਆ, ਵੀ ਹਜੇ ਤਾਂ ਮੈਂ ਗੱਲ ਕਰਦਾ ਉਸ ਤੋਂ ਪਹਿਲੇ ਮੈਨੂੰ ਠੋਕ ਕੇ ਜਵਾਬ ਦੇਣ ਲੱਗ ਗਏ। ਕਹਿੰਦਾ ਮੈਂ ਚਲੋ ਕੋਈ ਗੱਲ ਨਹੀਂ। ਕਹਿੰਦਾ ਚਲੋ ਜੀ ਅਗਲੇ ਦਿਨ ਮੈਂ ਨੰਬਰ ਨਵਾਂ ਲੈ ਲਿਆ ਤੇ ਮੈਂ ਸ਼ਾਮ ਨੂੰ ਮੈਸੇਜ ਭੇਜਿਆ। ਕਹਿੰਦਾ ਮੈਂ ਸ਼ਾਮ ਨੂੰ ਮੈਸੇਜ ਭੇਜ ਕੇ ਕਿਹਾ ਵੀ ਇੱਕ ਵਾਰੀ ਮੇਰੇ ਨਾਲ ਲਾਸਟ ਵਾਰੀ ਗੱਲ ਕਰ ਲਾ, ਵੀ ਹੋਇਆ ਕੀ ਮੈਨੂੰ ਦੱਸ ਦੇ, ਵੀ ਇੱਕ ਵਾਰੀ ਪਲੀਜ਼ ਮੇਰਾ ਫੋਨ ਚੱਕ ਲਾ। ਕਹਿੰਦਾ ਚਲੋ ਜੀ ਮੇਰਾ ਫੋਨ ਚੱਕਿਆ, ਮੈਂ ਉਹਦੇ ਨਾਲ ਗੱਲਬਾਤ ਕੀਤੀ ਵੀ ਇਸ ਤਰ੍ਹਾਂ ਕਰਕੇ ਮੈਂ ਤੇਰੇ ਪਿੱਛੇ ਇੰਨਾ ਪੈਸਾ ਲਾਇਆ, 20-22 ਲੱਖ ਦੇ ਥੱਲੇ ਆ ਗਿਆ, ਵੀ ਮੈਂ 2.5-3 ਕਿੱਲਿਆਂ ਵਾਲਾ ਜ਼ਿਮੀਂਦਾਰ ਦਾ ਪੁੱਤ ਆ ਹਨਾ, ਤੇ ਮੈਂ ਤੇਰੇ ਤੇ ਇੰਨਾ ਵਿਸ਼ਵਾਸ ਕਰਕੇ ਤੈਨੂੰ ਬਾਹਰ ਭੇਜਿਆ, ਮੈਂ ਤੇਰਾ ਮਾੜਾ ਕੀਤਾ ਕੀ? ਕਹਿੰਦੀ ਅੱਗੋਂ ਮੈਨੂੰ ਕਹਿੰਦੀ ਵੀ ਲੈ ਰਾਤ ਗਈ ਤੇ ਬਾਤ ਗਈ, ਵੀ ਤੂੰ ਕਿਹੜਾ ਚੱਜ ਦਾ, ਤੂੰ ਗੈਂਗਸਟਰ ਬੰਦਾ, ਤੂੰ ਫਲਾਣਾ ਬੰਦਾ, ਮੇਰਾ ਤੇਰੇ ਨਾਲ ਫਿਊਚਰ ਕੀ ਆ, ਮੈਨੂੰ ਤਾਂ ਪਤਾ ਨਹੀਂ ਲੱਗਿਆ, ਤੂੰ ਮੈਨੂੰ ਪਿਆਰ ਦੇ ਗੱਲਾਂ 'ਚ ਪਾ ਕੇ ਮੇਰੇ ਨਾਲ ਵਿਆਹ ਕਰਾ ਲਿਆ, ਮੇਰੀ ਜ਼ਿੰਦਗੀ ਖਰਾਬ ਹੋ ਗਈ, ਕੱਲ੍ਹ ਨੂੰ ਤੈਨੂੰ ਕੋਈ ਗੋਲੀ ਮਾਰ ਗਿਆ, ਮੈਂ ਕੀ ਕਰੂੰਗੀ? ਐਵੇਂ ਕਹਿੰਦਾ ਬੇਫਜ਼ੂਲ ਦੀਆਂ ਗੱਲਾਂ। ਕਹਿੰਦਾ ਯਾਰ ਮੈਂ ਬੜਾ ਹੈਰਾਨ ਹੋਇਆ ਵੀ ਮੈਂ ਤੈਨੂੰ ਕੱਲੀ ਕੱਲੀ ਗੱਲ ਦੱਸੀ ਸੀ, ਹੁਣ ਤੂੰ ਕਹਿੰਦੀ ਆ ਤੂੰ ਗੈਂਗਸਟਰ ਆ, ਤੂੰ ਵੈਲੀ ਆ, ਤੂੰ ਦਾਰੂ ਪੀਨਾ, ਕੱਲ੍ਹ ਨੂੰ ਤੈਨੂੰ ਗੋਲੀ ਕੋਈ ਮਾਰ ਜੂ। ਕਹਿੰਦੀ ਉਸ ਤੋਂ ਬਾਅਦ ਉਹ ਮੁੱਕਦੀ ਗੱਲ ਇਹ ਮੁਕਾਉਂਦੀ ਆ ਵੀ ਮੈਂ ਅੱਜ ਤੋਂ ਬਾਅਦ ਇੰਡੀਆ ਨਹੀਂ ਆਉਣਾ, ਤੂੰ ਪੰਜਾਬ 'ਚ ਧੱਕੇ ਖਾ, ਮਰ, ਜੋ ਮਰਜ਼ੀ ਕਰ, ਤੇਰਾ ਮੇਰਾ ਕੋਈ ਰਿਸ਼ਤਾ ਨਹੀਂ। ਕਹਿੰਦਾ ਮੈਂ ਉਹਨੂੰ ਕਿਹਾ ਵੀ ਚੱਲ ਠੀਕ ਆ, ਤੇਰਾ ਮੇਰਾ ਕੋਈ ਰਿਸ਼ਤਾ ਨਹੀਂ, ਕੋਈ ਚੱਕਰ ਨਹੀਂ, ਜਿਹੜਾ ਮੇਰੇ ਤੇ 20 ਲੱਖ ਰੁਪਈਆ ਲਾਇਆ, ਮੇਰਾ 20 ਲੱਖ ਰੁਪਈਆ ਮੋੜ ਦਿਓ। ਅੱਗੋਂ ਕਹਿੰਦੀ ਮੈਂ 20 ਲੱਖ ਕਿੱਥੋਂ ਮੋੜ ਦਿਆਂ? ਕਹਿੰਦਾ ਇੰਨਾ ਕਹਿ ਕੇ ਫੋਨ ਕੱਟ ਗਈ। ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਮੈਂ ਸਹੁਰੇ ਨੂੰ ਫੋਨ ਕੀਤਾ ਵੀ ਇਸ ਤਰ੍ਹਾਂ ਕਰਕੇ ਵੀ ਤੁਹਾਡੀ ਕੁੜੀ ਨੇ ਸਾਫ਼ ਜਵਾਬ ਦੇ ਦਿੱਤਾ ਵੀ ਮੇਰਾ ਭਾਈ ਜਿਹੜਾ 20 ਲੱਖ ਰੁਪਈਆ ਲੱਗਾ, ਉਹ 20 ਲੱਖ ਰੁਪਈਆ ਮੋੜ ਦਿਓ। ਕਹਿੰਦਾ ਮੇਰਾ ਸਹੁਰਾ ਕਹਿੰਦਾ ਕੋਈ ਨਹੀਂ, ਦਿੰਨੇ ਆ ਤੈਨੂੰ 20 ਲੱਖ ਰੁਪਈਆ। ਕਹਿੰਦਾ ਚਲੋ ਜੀ, ਇੱਕ ਦਿਨ ਲੰਘਿਆ, ਦੋ ਦਿਨ ਲੰਘੇ, ਹਫ਼ਤਾ ਲੰਘ ਗਿਆ। ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਮੈਂ ਪੰਚਾਇਤ ਕੀਤੀ, ਪੰਚਾਇਤ ਲੈ ਕੇ ਸਹੁਰੇ ਗਿਆ, ਉੱਥੇ ਸਹੁਰਾ ਵੀ ਮੇਰਾ ਬੈਠਾ ਪੰਚਾਇਤ 'ਚ, ਮੇਰਾ ਸਾਲਾ ਵੀ ਬੈਠਾ। ਕਹਿੰਦਾ ਵੀ ਪੰਚਾਇਤ ਦੇ ਵਿੱਚ ਮੇਰਾ ਸਹੁਰਾ ਤੇ ਮੇਰਾ ਸਾਲਾ ਕਹਿੰਦਾ ਮੈਨੂੰ ਉੱਡ ਉੱਡ ਕੇ ਪੈਣ, ਇੱਥੋਂ ਤੱਕ ਕਿ ਮੈਨੂੰ ਮਾਵਾਂ ਭੈਣਾਂ ਦੀਆਂ ਵੀ ਉਹਨਾਂ ਨੇ ਗਾਲਾਂ ਕੱਢਤੀਆਂ। ਕਹਿੰਦਾ ਬਈ ਹੁਣ ਮੈਂ ਵੀ ਕਾਲਜ ਦੇ ਟਾਈਮ ਪ੍ਰਧਾਨਗੀਆਂ ਕੀਤੀਆਂ ਸੀ, ਮੇਰੇ ਅੰਦਰ ਵੀ ਫਿਰ ਉਹੀ ਸ਼ੈਤਾਨ ਫਿਰ ਜਾਗ ਪਿਆ। ਕਹਿੰਦਾ ਫਿਰ ਮੇਰੇ ਅੰਦਰ ਵੀ ਉਹ ਕੀੜਾ ਜਾਗ ਪਿਆ ਬਦਮਾਸ਼ੀ ਵਾਲਾ, ਵੀ ਅੱਜ ਤੱਕ ਯਾਰ ਕਿਸੇ ਨੇ ਉਂਗਲ ਨਹੀਂ ਕੀਤੀ ਆਪਣੇ ਵੱਲ, ਵੀ ਲੋਕ ਅੱਖ ਨੀਵੀਂ ਕਰਕੇ ਗੱਲ ਕਰਦੇ ਸੀ ਵੀ ਆਹ ਇੱਕ ਜਨਾਨੀ ਨੇ ਮੈਨੂੰ ਕੀ ਵਿਖਾਤਾ ਹਨਾ, ਵੀ ਇੱਕ ਭਰੀ ਪੰਚਾਇਤ ਦੇ ਵਿੱਚ ਵੀ ਬੰਦੇ ਮੈਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢ ਗਏ। ਕਹਿੰਦਾ ਚਲੋ ਜੀ, ਮੈਂ ਚੁੱਪ ਕਰਕੇ ਘਰੇ ਆ ਗਿਆ। ਕਹਿੰਦਾ ਘਰੇ ਆ ਕੇ ਤੇ ਜਿਹੜੇ ਮੇਰੇ ਪੁਰਾਣੇ ਯਾਰ ਮਿੱਤਰ ਸੀ ਪੰਜ ਸੱਤ ਚੰਗੇ ਪੱਕੇ ਲੰਗੋਟੀ ਦੇ ਯਾਰ, ਕਹਿੰਦਾ ਮੈਂ ਉਹਨਾਂ ਨੂੰ ਕਿਹਾ, ਮਿੱਤਰੋ ਮੈਂ ਤਾਂ ਹੁਣ ਹੈਗਾ ਮਰਨਾ ਤੇ ਮੈਂ ਦੋਵਾਂ ਚਾਰਾਂ ਨੂੰ ਨਾਲ ਲੈ ਕੇ ਮਰਨਾ, ਮੈਂ ਇਕੱਲੇ ਨੇ ਨਹੀਂ ਮਰਨਾ। ਉਹ ਕਹਿੰਦੇ ਵੀ ਚੱਕਰ ਕੀ ਹੈ? ਕਹਿੰਦਾ ਮੈਂ ਉਹਨਾਂ ਨੂੰ ਸਾਰੀ ਗੱਲ ਦੱਸੀ ਵੀ ਭਰਾਵੋ ਆਹ ਗੱਲ ਆ ਵੀ ਘਰ ਵਾਲੀ ਬਾਹਰ ਜਾ ਕੇ ਬਦਲ ਗਈ ਆ, ਮੇਰਾ 20-22 ਲੱਖ ਰੁਪਈਆ ਫਸਿਆ ਤੇ ਮੇਰੇ ਸਹੁਰੇ ਨਾਲੇ ਤਾਂ ਮੈਨੂੰ ਕੱਢਦੇ ਆ ਗਾਲਾਂ ਤੇ ਨਾਲੇ ਨਹੀਂ ਪੈਣ ਦਿੰਦੇ ਪੈਰਾਂ ਤੇ ਪਾਣੀ, ਤੇ ਹੁਣ ਸਹੁਰਿਆਂ ਦਾ ਕੰਡਾ ਕੱਢਣਾ, ਜਾਂ ਤਾਂ 20 ਲੱਖ ਰੁਪਈਆ ਆ ਜੂ ਤੇ ਜਾਂ ਕਹਿੰਦਾ 20 ਲੱਖ ਹੋਰ ਲੱਗ ਜੂ। ਕਹਿੰਦਾ ਚਲੋ ਜੀ, ਮੈਂ ਆਪਦੀ ਘਰ ਵਾਲੀ ਨੂੰ ਮੈਸੇਜ ਭੇਜਤਾ ਇੱਕ ਹੋਰ ਨਵਾਂ ਨੰਬਰ ਲੈ ਕੇ ਵੀ ਇੰਨੀ ਤਰੀਕ ਤੱਕ ਜੇ ਤੂੰ ਮੇਰਾ 20 ਲੱਖ ਰੁਪਈਆ ਮੇਰੇ ਅਕਾਊਂਟ 'ਚ ਨਾ ਪਾਇਆ, ਉਸ ਤੋਂ ਬਾਅਦ ਦੇਖੀਂ ਬਣਦਾ ਕੀ। ਕਹਿੰਦਾ ਅੱਗੋਂ ਉਹਦਾ ਰਿਪਲਾਈ ਆਉਂਦਾ, ਤੂੰ ਜੋ ਕਰਨਾ ਕਰ। ਕਹਿੰਦਾ ਫਿਰ ਮੈਂ ਉਹਨੂੰ ਇਹ ਗੱਲ ਦੱਸੀ ਵੀ ਤੈਨੂੰ ਪਤਾ ਵੀ ਮੈਂ ਕਾਲਜ ਦੇ ਟਾਈਮ ਕੀ ਕੁਛ ਕੀਤਾ। ਤੇ ਕਹਿੰਦੀ ਅੱਗੋਂ ਨਾ ਉਹਨੇ ਉਹ ਇਮੋਜੀ ਜਿਹਾ ਭੇਜਤਾ ਹੱਸਣ ਵਾਲਾ। ਮੈਂ ਕਿਹਾ ਵੀ ਕੋਈ ਚੱਕਰ ਨਹੀਂ। ਕਹਿੰਦਾ ਚਲੋ ਜੀ, ਮੈਂ ਆਪਦੇ ਯਾਰਾਂ ਮਿੱਤਰਾਂ ਨਾਲ ਪਲੈਨਿੰਗ ਬਣਾ ਲਈ ਤੇ ਮੈਂ ਆਪਦੇ ਯਾਰ ਮਿੱਤਰ ਰੈਕੀ ਤੇ ਲਾ ਦਿੱਤੇ ਵੀ ਇਹਦੀ ਮਾਂ ਤੇ ਇਹਦੇ ਪਿਓ ਨੂੰ ਆਪਾਂ ਚੱਕ ਕੇ ਲਿਆਉਣਾ, ਜੋ ਮਰਜ਼ੀ ਹੋ ਜੇ, ਭਾਵੇਂ ਜੇਲ੍ਹ ਹੋ ਜੇ, ਭਾਵੇਂ ਮਰ ਜਾਈਏ, ਖੱਪ ਜਾਈਏ, ਹੁਣ ਮਰੇ ਤਾਂ ਪਏ ਆ, ਪੱਲੇ ਕੀ ਰਹਿ ਗਿਆ, ਇੱਜ਼ਤ ਵੀ ਮਿੱਟੀ ਹੋ ਗਈ ਤੇ ਪੈਸਾ ਵੀ ਮਿੱਟੀ ਹੋ ਗਿਆ। ਕਹਿੰਦਾ ਚਲੋ ਜੀ, ਜਦੋਂ ਰੈਕੀ ਲਾ ਲੈਂਦੇ ਆ ਤਾਂ ਇਹਦੀ ਮਾਂ ਤੇ ਇਹਦਾ ਪਿਓ ਮੋਟਰਸਾਈਕਲ ਤੇ ਸ਼ਹਿਰ ਨੂੰ ਜਾ ਰਹੇ ਹੁੰਦੇ ਆ। ਇਹ ਕਹਿੰਦਾ ਸ਼ਹਿਰ ਤੋਂ ਇਹਨਾਂ ਦਾ ਪਿੰਡ 12-13 ਕਿਲੋਮੀਟਰ ਦੂਰੀ ਤੇ ਸੀਗਾ। ਕਹਿੰਦਾ ਅਸੀਂ ਦੋ ਗੱਡੀਆਂ ਲੈ ਜਾਂਦੇ ਹਾਂ, ਚਾਰ ਪੰਜ ਜਣੇ ਹੁੰਦੇ ਆ, ਇਹਦੇ ਮਾਂ ਤੇ ਇਹਦੇ ਪਿਓ ਨੂੰ ਚੱਕ ਕੇ ਕਹਿੰਦਾ ਅਸੀਂ ਗੱਡੀ ਦੇ ਵਿੱਚ ਸਿੱਟ ਲੈਂਦੇ ਆ। ਕਹਿੰਦਾ ਰਾਤੋਂ ਰਾਤ ਅਸੀਂ ਪੰਜਾਬ ਤੋਂ ਬਾਹਰ ਲੈ ਜਾਂਦੇ ਆ।
ਪੰਜਾਬ ਚੋਂ ਬਾਹਰ ਲਿਜਾ ਕੇ ਕਹਿੰਦਾ ਤੇ ਮੈਂ ਇਹਦੇ ਪਿਓ ਨੂੰ ਕਹਿੰਦਾ ਨਹਿਰ 'ਚ ਪੁੱਠਾ ਲਮਕਾ ਲਿਆ ਪੁਲ ਤੇ। ਪੁੱਠਾ ਲਮਕਾ ਕੇ ਤੇ ਕਹਿੰਦਾ ਮੈਂ ਆਪਦੇ ਯਾਰ ਮਿੱਤਰ ਦੇ ਨੰਬਰ ਤੋਂ ਵੀਡੀਓ ਕਾਲ ਕੀਤੀ ਤੇ ਕਹਿੰਦਾ ਮੈਂ ਇਹਨੂੰ ਕਿਹਾ ਵੀ ਆਹ ਮੈਂ ਹੁਣ ਪੁੱਠਾ ਲਿਆ ਲਮਕਾ, ਆਪਦੇ ਪਿਓ ਨੂੰ ਦੇ। ਕਹਿੰਦਾ ਫਿਰ ਚੀਕਾਂ ਤੇ ਕੂਕਾਂ ਮਾਰੇ, ਸਹੁੰਆਂ ਪਾਵੇ, ਤੈਨੂੰ ਮੇਰੇ ਪਿਆਰ ਦੀ ਸਹੁੰ, ਤੈਨੂੰ ਮੇਰੇ ਪਿਆਰ ਦਾ ਵਾਸਤਾ, ਚੀਕਾਂ ਤੇ ਕੂਕਾਂ ਹੀ ਮਾਰੀ ਜਾਵੇ। ਕਹਿੰਦਾ ਉਹਨੂੰ ਮੈਂ ਕਿਹਾ ਵੀ ਅੱਜ ਤੈਨੂੰ ਪਿਆਰ ਦੇ ਵਾਸਤੇ ਚੇਤੇ ਆਉਂਦੇ ਆ ਵੀ ਜਦੋਂ ਤੁਹਾਡੇ ਅੱਗੇ ਮੈਂ ਹੱਥ ਜੋੜਦਾ ਸੀ, ਪੰਚਾਇਤਾਂ 'ਚ ਮੈਂ ਹੱਥ ਜੋੜਦਾ ਰਿਹਾ ਤੇਰੇ ਪਿਓ ਅੱਗੇ, ਤੇਰਾ ਪਿਓ ਨੇ ਭਰੀ ਪੰਚਾਇਤ 'ਚ ਮੈਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ। ਕਹਿੰਦਾ ਮੈਂ ਉਹਨੂੰ ਇੱਕੋ ਗੱਲ ਕਹੀ ਵੀ ਮੈਨੂੰ 20 ਲੱਖ ਰੁਪਈਆ ਚਾਹੀਦਾ, ਬਾਕੀ ਤੈਨੂੰ ਮੇਰੇ ਬੈਕਗਰਾਉਂਡ ਦਾ ਪਤਾ, ਮੈਂ ਤਾਂ ਮਰਨਾ ਹੀ ਮਰਨਾ ਤੇ ਹੁਣ ਮੈਂ ਤੇਰੇ ਮਾਂ ਪਿਓ ਨੂੰ ਨਾਲ ਲੈ ਕੇ ਮਰਨਾ ਈ ਤੇ ਇਹ ਕੰਮ ਮੈਂ ਅੱਜ ਹੀ ਕਰਨਾ। ਕਹਿੰਦਾ ਚਲੋ ਜੀ, ਮੈਂ ਇੰਨੀ ਗੱਲ ਕਹਿ ਕੇ ਵੀਡੀਓ ਕਾਲ ਕੱਟਤੀ। ਕਹਿੰਦਾ ਭਰਾਵਾ ਉਸ ਤੋਂ ਬਾਅਦ ਜਿਹੜੇ ਮੈਂ ਨੰਬਰ ਬਲੌਕ ਲਿਸਟ 'ਚ ਪਾਏ ਸੀ, ਉਹ ਵੀ ਮੇਰੇ ਨੰਬਰ ਅਨਬਲੌਕ ਕਰਤੇ। ਜਾਨੂ ਪਲੀਜ਼ ਇੱਦਾਂ ਨਾ ਕਰੀਂ, ਤੂੰ ਮੈਨੂੰ ਪਿਆਰ ਕੀ, ਜੇ ਸੱਚਾ ਪਿਆਰ ਕੀਤਾ ਪਲੀਜ਼, ਜੇ ਨਾ ਕਰੀਂ, ਵੋ ਨਾ ਕਰੀਂ। ਕਹਿੰਦਾ ਤਰਲੇ ਤੇ ਮਿੰਨਤਾਂ ਦੇ ਫੋਨ ਤੇ ਫੋਨ, ਅੱਧੇ ਇਹਨਾਂ ਦੇ ਰਿਸ਼ਤੇਦਾਰਾਂ ਦੇ ਫੋਨ ਤੇ ਫੋਨ। ਕਹਿੰਦਾ ਮੈਂ ਉਹਨਾਂ ਨੂੰ ਇੱਕ ਗੱਲ ਕਹਿ ਤੀ ਵੀ ਜੇ ਪੁਲਿਸ ਨੂੰ ਦੱਸਣਾ ਪੁਲਿਸ ਨੂੰ ਦੱਸ ਦਿਓ, ਜੋ ਤੁਸੀਂ ਕਰਨਾ ਕਰ ਲਓ, ਪੁਲਿਸ ਦੇ ਆਉਂਦੇ ਤੱਕ ਤਾਂ ਮੈਂ ਇਹਨਾਂ ਦਾ ਘੁੱਗੂ ਚਿੱਤ ਕਰ ਦੇਣਾ, ਵੀ ਪੁਲਿਸ ਦੇ ਆਉਂਦੇ ਤੱਕ ਤਾਂ ਮੈਂ ਇਹਨਾਂ ਦੇ ਇੰਨੇ ਕੁ ਟੋਟੇ ਕਰ ਦੂੰਗਾ ਵੀ ਤੁਹਾਡੇ ਤੋਂ ਗਿਣੇ ਨਹੀਂ ਜਾਣੇ, ਤੇ ਨਹਿਰ ਦੇ ਵਿੱਚ ਮੈਂ ਟੋਟੇ ਸਿੱਟ ਦੇਣੇ ਆ ਤੇ ਤੁਹਾਡੇ ਤੋਂ ਇਕੱਠੇ ਵੀ ਨਹੀਂ ਹੋਣੇ। ਕਹਿੰਦਾ ਮੈਂ ਇਹਨੂੰ ਕੋਈ ਗੱਲ ਕਹੀ ਵੀ ਮੈਨੂੰ ਸ਼ਾਮ ਤੱਕ ਪੈਸੇ ਚਾਹੀਦੇ ਆ 4 ਘੰਟਿਆਂ ਦੇ ਵਿੱਚ ਵਿੱਚ, ਨਹੀਂ ਤੇ 4 ਘੰਟੇ ਤੋਂ ਬਾਅਦ ਕੰਮ ਖਤਮ ਕਰ ਦੂੰਗਾ ਸਾਰਾ ਕੁਝ, ਵੀ ਮੈਂ ਤਾਂ ਆਪਣੇ ਆਪ ਨੂੰ ਗੋਲੀ ਮਾਰ ਲੈਣੀ ਆ ਤੇ ਛੱਡਣਾ ਮੈਂ ਤੇਰਾ ਮਾਂ ਪਿਓ ਵੀ ਨਹੀਂ। ਵੀ ਮੈਂ ਇੱਕ ਮਿਸਾਲ ਪੈਦਾ ਕਰਕੇ ਜਾਣੀ ਆ ਵੀ ਦੁਨੀਆ ਤੇ ਆਹ ਕੁਝ ਹੋਇਆ ਸੀ, ਵੀ ਕਿਸੇ ਦੀ ਘਰਵਾਲੀ ਨੇ ਆਹ ਕੁਝ ਕੀਤਾ ਸੀ ਤੇ ਉਸ ਤੋਂ ਬਾਅਦ ਉਹਦੇ ਘਰਵਾਲੇ ਨੇ ਅੱਕ ਕੇ ਆਹ ਸਟੈਪ ਚੱਕਿਆ। ਕਹਿੰਦਾ ਭਰਾਵਾ ਮੈਨੂੰ ਨਹੀਂ ਪਤਾ ਉਹ 20 ਲੱਖ ਰੁਪਈਆ ਇਹਨਾਂ ਨੇ ਕਿੱਥੋਂ ਇਕੱਠਾ ਕੀਤਾ, ਕਿਵੇਂ ਇਕੱਠਾ ਕੀਤਾ। ਕਹਿੰਦਾ 4 ਘੰਟੇ ਦਾ ਟਾਈਮ ਦਿੱਤਾ ਸੀਗਾ ਤੇ 2.5 ਘੰਟਿਆਂ ਦੇ ਬਾਅਦ ਕਹਿੰਦਾ ਮੇਰੇ ਅਕਾਊਂਟ ਦੇ ਵਿੱਚ ਉਹਨਾਂ ਨੇ 20 ਲੱਖ ਰੁਪਏ ਦੀ ਐਂਟਰੀ ਮਰਾਤੀ ਸੀ। ਕਹਿੰਦਾ 2.5 ਘੰਟਿਆਂ ਬਾਅਦ ਮੇਰੇ ਅਕਾਊਂਟ 'ਚ 20 ਲੱਖ ਰੁਪਈਆ ਆ ਗਿਆ। ਮੈਂ ਇਹਦੇ ਮਾਂ ਪਿਓ ਨੂੰ ਛੱਡ ਦਿੰਦਾ, ਮੈਂ ਆਪ ਭਗੌੜਾ ਹੋ ਜਾਂਦਾ, ਇਹ ਪੁਲਿਸ ਵਾਲਿਆਂ ਦੇ ਥਾਣੇ ਪੇਸ਼ ਹੋ ਜਾਂਦੇ ਆ, ਮੇਰੇ ਤੇ ਕੇਸ ਚਲਾ ਦਿੰਦੇ ਆ। ਕਹਿੰਦਾ ਉਸ ਤੋਂ ਬਾਅਦ ਮੈਂ ਸਾਲ ਜਦੋਂ ਭਗੌੜਾ ਰਿਹਾ, ਉਸ ਤੋਂ ਬਾਅਦ ਮੈਂ ਉਹਨੂੰ ਫਿਰ ਇੱਕ ਦਿਨ ਮੈਸੇਜ ਭੇਜਿਆ ਆਪਦੀ ਘਰ ਵਾਲੀ ਨੂੰ, ਤੈਨੂੰ ਮੇਰੇ ਬੈਕਗਰਾਉਂਡ ਦਾ ਪਤਾ ਵੀ ਮੈਂ ਤੁਹਾਡੇ ਨਾਲ ਕੁਝ ਮਾੜਾ ਨਹੀਂ ਕੀਤਾ, ਮੈਂ ਸਿਰਫ ਆਪਦੇ 20 ਲੱਖ ਪਿੱਛੇ ਆਹ ਕੁਝ ਕੀਤਾ, ਠੀਕ ਆ, ਮੇਰਾ 20 ਲੱਖ ਮੇਰੇ ਕੋਲੇ ਆ ਗਿਆ, ਹੁਣ ਤੁਸੀਂ ਆਪਦੇ ਰਾਹ ਤੇ ਮੈਂ ਆਪਦੇ ਰਾਹ, ਤੇ ਆਪਦੇ ਮਾਂ ਪਿਓ ਨੂੰ ਕਹਿ ਦੇ ਵੀ ਕੇਸ ਵਾਪਸ ਲੈ ਲੇ, ਤੇ ਨਹੀਂ ਤੇ ਫਿਰ ਉਹੀ ਨਹਿਰ ਤੇ ਉਹ ਪੁਲ ਤਿਆਰ ਆ। ਤੇ ਐਸ ਵਾਰੀ ਕਹਿੰਦਾ ਫਿਰ ਧਮਕੀ ਨਾ ਜਾਣਿਓ, ਐਸ ਨੂੰ ਮੈਂ ਵੱਢ ਕੇ ਨਹਿਰ ਦੇ ਵਿੱਚ ਸਿੱਟੂੰਗਾ, ਉਸ ਤੋਂ ਬਾਅਦ ਕਹਿੰਦਾ ਮੈਨੂੰ 20 ਸਾਲ ਹੀ ਕੱਟਣੀ ਮਨਜ਼ੂਰ ਆ। ਕਹਿੰਦਾ ਬਈ ਮੁੜ ਕੇ ਉਹਨਾਂ ਨੇ ਐਂ ਸੁਸਰੀ ਬਣ ਕੇ ਜਮਾਂ ਚੁੱਪ ਕਰਕੇ ਉਹ ਆਪਦੇ ਪਰਚੇ ਪੁਰਚੇ ਸਾਰੇ ਵਾਪਸ ਲੈ ਲਏ। ਕਹਿੰਦਾ ਬਈ ਹੁਣ ਉਹ ਆਪਦੇ ਘਰੇ ਆ ਤੇ ਕਹਿੰਦਾ ਬਈ ਮੈਂ ਆ ਗਿਆ ਦੁਬਈ। ਤੇ ਬਾਈ ਕਹਿੰਦਾ ਮੇਰੀ ਇਹ ਹੱਡ ਬੀਤੀ ਲੋਕਾਂ ਨੂੰ ਸੁਣਾਈਂ ਜ਼ਰੂਰ, ਕਿਉਂਕਿ ਬਹੁਤ ਸਾਰੇ ਲੋਕ ਇਹੋ ਜਿਹੇ ਜਿਹੜੇ ਆਈਲੈਟਸ ਲਈ ਤੇ ਪੈਸੇ ਲਾ ਕੇ ਮੁੜ ਕੇ ਆਤਮ ਹੱਤਿਆ ਕਰ ਲੈਂਦੇ ਜਾਂ ਕਈ ਬੰਦੇ ਨਸ਼ੇ ਨਾਲ ਮਰੀ ਤੇ ਕਈ ਸ਼ਰਮ ਨਾਲ ਮਰੀ ਜਾਂਦੇ ਆ। ਕਹਿੰਦਾ ਬਈ ਜੇ ਤੁਹਾਡੇ ਨਾਲ ਮਾੜੀ ਹੁੰਦੀ ਆ ਨਾ, ਤਾਂ ਅਗਲੇ ਨਾਲ ਦੁੱਗਣੀ ਮਾੜੀ ਕਰੋ। ਕਹਿੰਦਾ ਮੁੜ ਕੇ ਅਗਲੇ ਨੂੰ ਪਤਾ ਲੱਗੇ ਵੀ ਕਿਸੇ ਦੇ ਪੈਸੇ ਕਿਵੇਂ ਖਾਈਦੇ ਆ, ਬਗਾਨੇ ਪੁੱਤ ਦਾ ਘਰ ਕਿਵੇਂ ਉਜਾੜੀਦਾ।
ਕਹਿੰਦਾ ਬਈ ਮੈਂ ਤਾਂ ਇੱਕੋ ਗੱਲ ਕਹਿਣਾ ਵੀ ਜਿਹਨੇ ਮੁੰਡਿਆਂ ਦੇ ਪੈਸੇ ਖਾਧੇ ਆਈਲੈਟਸ ਦੇ ਕੁੜੀਆਂ ਨੇ, ਬਾਹਰ ਜਾ ਕੇ ਮੁੱਕਰ ਗਈਆਂ ਨੇ, ਵੀ ਪਤੰਦਰੋ ਆਤਮ ਹੱਤਿਆ ਕਿਉਂ ਕਰਦੇ ਹੋ? ਜੇ ਮਰਨਾ ਹੀ ਆ ਤਾਂ ਨਾਲ ਦੋ ਚਾਰ ਲੈ ਕੇ ਤਾਂ ਮਰੋ ਗਾਂਹ ਤੋਂ, ਨਾਲੇ ਕਹਿੰਦਾ ਅੱਖਾਂ ਖੁੱਲ੍ਹ ਜਾਣਗੀਆਂ, ਕਿਸੇ ਹੋਰ ਦਾ ਘਰ ਨਾ ਉਜੜੂਗਾ। ਇਸ ਕਰਕੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹ ਵੀਡੀਓ ਪੰਜਾਬ ਦੇ ਹਰੇਕ ਘਰ ਤੱਕ ਪਹੁੰਚੇ, ਕਿਸੇ ਦਾ ਘਰ ਨਾ ਉਜੜੇ, ਕਿਸੇ ਦਾ ਪੁੱਤ ਸਪਰੇਅ ਪੀ ਕੇ ਨਾ ਮਰੇ, ਕਿਸੇ ਦਾ ਪੁੱਤ ਆਤਮ ਹੱਤਿਆ ਨਾ ਕਰੇ। ਤੇ ਸ਼ਾਇਦ ਆਹ ਵੀਡੀਓ ਦੇਖ ਕੇ ਬਹੁਤ ਸਾਰੀਆਂ ਕੁੜੀਆਂ ਵੀ ਚੁਕੰਨੀਆਂ ਹੋ ਜਾਣਗੀਆਂ, ਸਿਆਣੀਆਂ ਹੋ ਜਾਣਗੀਆਂ, ਜਿਹੜੀਆਂ ਕਿ ਲੋਕਾਂ ਨਾਲ ਵਿਆਹ ਕਰਾ ਕੇ ਧੋਖੇ ਕਰ ਗਈਆਂ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।